ਹਾਂਜੀ ਸਰ, ਕੀ ਨਾਂ ਹੈ ਜੀ ਆਪਣਾ?
ਮੈਂ I Lion Ved Popli, President, Lions Club Patran Nial. ਮੈਂ ਨਨਹੇੜੇ ਪਿੰਡ ਦੇ ਵਿੱਚ ਅੱਜ ਆਇਆ ਹਾਂ। ਮੈਂ ਇੱਥੋਂ ਦੀ ਸੰਸਥਾ ਸੰਤ ਮੁਨੀ ਬਾਬਾ ਜੀ ਦੇ ਜੋ ਚੇਲੇ ਹਨ, ਉਹਨਾਂ ਵੱਲੋਂ ਇਹ ਕੈਂਪ ਲਗਾਇਆ ਗਿਆ ਹੈ। ਅਸੀਂ ਉਹਨਾਂ ਦੇ ਵਿਸ਼ੇਸ਼ ਧੰਨਵਾਦੀ ਹਾਂ ਲਾਇਨਸ ਕਲੱਬ ਵੱਲੋਂ, ਜਿਨ੍ਹਾਂ ਨੇ ਇਹ ਉਪਰਾਲਾ ਕੀਤਾ ਹੈ।
ਠੀਕ ਹੈ ਸਰ, ਅੱਜ ਤੁਸੀਂ ਇਹ ਲਾਇਨਸ ਕੈਂਪ ਵੱਲੋਂ ਇਹ ਪਹਿਲਾ ਕੈਂਪ ਲਗਾਇਆ ਗਿਆ ਇੱਥੇ ਪਿੰਡ ਨਨਹੇੜੇ ਦੇ ਵਿੱਚ, ਤੇ ਤੁਸੀਂ ਜੋ ਨਿਊ ਜਨਰੇਸ਼ਨ ਹੈ ਜਾਂ ਤੁਹਾਡੇ ਨਾਲ ਲੋਕ ਜੁੜੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ ਇੱਥੋਂ ਦੇ ਨੂੰ?
ਅਸੀਂ ਜਿਹੜੇ ਯੰਗ ਬੱਚੇ ਨੇ, ਉਹਨਾਂ ਨੂੰ ਇਹ ਬੇਨਤੀ ਕਰਦੇ ਹਾਂ ਕਿ ਜਿਸ ਤਰ੍ਹਾਂ ਇਹ ਸੰਸਥਾ ਦੇ ਮੈਂਬਰ ਸਾਹਿਬਾਨ, ਪ੍ਰਧਾਨ ਜੀ ਸਾਨੂੰ ਮਿਲੇ ਨੇ, ਇਹ ਤਕਰੀਬਨ ਸਾਰੇ ਹੀ ਯੰਗ ਨੇ। ਜਿਸ ਤਰ੍ਹਾਂ ਕਿ ਅੱਜ ਕੱਲ੍ਹ ਨਸ਼ੇ ਦਾ ਦੌਰ ਚੱਲ ਰਿਹਾ ਹੈ, ਇੱਥੇ ਆ ਕੇ ਬਹੁਤ ਹੀ ਮਨ ਖੁਸ਼ ਹੋਇਆ ਕਿ ਇਹ ਜਿਹੜੇ ਲੋਕ ਮੈਂਬਰ ਨੇ, ਬਿਲਕੁਲ ਯੰਗ ਨੇ ਤੇ ਇੱਕ ਧਾਰਮਿਕ ਖਿਆਲਾਂ ਦੇ ਲੋਕ ਨੇ। ਤੇ ਇਸ ਤਰ੍ਹਾਂ ਦੀ ਇਹ ਸ਼ਾਇਦ ਸਾਨੂੰ ਪਤਾ ਲੱਗਿਆ ਹੈ ਕਿ ਇੱਕ ਦਿਨ ਪਹਿਲਾਂ ਇਹਨਾਂ ਨੇ 21 ਤਰੀਕ ਨੂੰ ਇੱਥੇ ਬਲੱਡ ਡੋਨੇਸ਼ਨ ਕੈਂਪ ਵੀ ਲਗਾਇਆ ਹੈ ਤੇ ਅੱਜ ਇਹਨਾਂ ਨੇ ਸਾਨੂੰ ਰਿਕੁਐਸਟ ਕੀਤੀ, ਅਸੀਂ ਇਹਨਾਂ ਦੀ ਹੁਕਮ ਨੂੰ ਮੰਨਦੇ ਹੋਏ ਇੱਥੇ ਲਾਇਨ ਕਲੱਬ ਪਾਤੜਾਂ ਵੱਲੋਂ ਲਾਇਨ ਆਈ ਹਸਪੀਟਲ ਦੀ ਸਾਰੀ ਡਾਕਟਰਾਂ ਦੀ ਟੀਮ ਇੱਥੇ ਪਹੁੰਚੀ ਹੈ ਤੇ ਉਹਦੇ ਵਿੱਚ ਤਕਰੀਬਨ ਕੋਈ 300 ਦੇ ਤਕਰੀਬਨ ਜਿਹੜੀ ਹੈ OPD ਹੋ ਚੁੱਕੀ ਹੈ ਤੇ 50 ਤੋਂ 55 ਲੈ ਕੇ ਪੇਸ਼ੈਂਟ ਸਾਡੇ ਕੋਲ ਜਿਹੜੇ ਸਾਡੇ ਡਾਕਟਰ ਸਾਹਿਬ ਨੇ ਕੱਢੇ ਨੇ, ਉਹਨਾਂ ਦੇ ਜਿਹੜਾ ਹੈ ਚਿੱਟਾ ਮੋਤੀਆ ਦੀ ਪ੍ਰੋਬਲਮ ਆਈ ਹੈ, ਉਹਨਾਂ ਦਾ ਫ੍ਰੀ ਆਪਰੇਸ਼ਨ ਕੀਤਾ ਜਾਏਗਾ।
ਠੀਕ ਹੈ ਸਰ, ਜੋ ਇਹ ਆਪਰੇਸ਼ਨ ਕੀਤਾ ਜਾਏਗਾ ਫ੍ਰੀ, ਇਹ ਕਦੋਂ ਤੱਕ ਕੀਤਾ ਜਾਏਗਾ ਜੀ?
ਇਹ ਅਸੀਂ ਜਿੰਨੇ ਵੀ ਇੱਥੇ ਪੇਸ਼ੈਂਟ ਜਿਹੜੇ ਹੈ ਆਪਰੇਸ਼ਨ ਲਈ ਨਿਕਲਣਗੇ, ਉਹਨਾਂ ਦੇ ਸਭ ਦੇ ਫ੍ਰੀ ਆਪਰੇਸ਼ਨ ਕਰਾਂਗੇ। ਇਹਨਾਂ ਨੂੰ ਸਾਡੀ ਬੱਸ ਜਿਹੜੀ ਹੈ ਲਾਇਨ ਆਈ ਹਸਪੀਟਲ ਦੀ ਇੱਥੇ ਆਏਗੀ, ਇਹਨਾਂ ਨੂੰ ਫ੍ਰੀ ਲੈ ਕੇ ਜਾਏਗੀ। ਉੱਥੇ ਲੰਗਰ ਪਾਣੀ ਦੀ ਵਿਵਸਥਾ ਵੀ ਕੀਤੀ ਜਾਏਗੀ। ਜਿਹੜੀ ਉੱਥੇ ਲੰਗਰ ਪਾਣੀ ਦੀ ਵਿਵਸਥਾ ਹੈ, ਸ੍ਰੀ ਗੁਰੂ ਤੇਗ ਬਹਾਦਰ ਗੁਰਦੁਆਰਾ ਸਾਹਿਬ ਵੱਲੋਂ ਸਾਨੂੰ ਫ੍ਰੀ ਸੇਵਾ ਦਿੱਤੀ ਜਾਂਦੀ ਹੈ। ਅਸੀਂ ਉਹਨਾਂ ਦੇ ਵਿਸ਼ੇਸ਼ ਧੰਨਵਾਦੀ ਹਾਂ। ਜਿੰਨੇ ਵੀ ਇੱਥੋਂ ਪੇਸ਼ੈਂਟ ਆਉਣਗੇ ਜਾਂ ਉਹਨਾਂ ਦੇ ਨਾਲ ਉਹਨਾਂ ਦੇ ਪੇਰੈਂਟਸ ਜਾਂ ਭੈਣ ਭਰਾ ਆਉਣਗੇ, ਮੈਂਬਰ, ਸਭ ਨੂੰ ਜਿਹੜਾ ਹੈ ਫ੍ਰੀ ਲੰਗਰ ਸੇਵਾ ਦਿੱਤੀ ਜਾਏਗੀ। ਸਭ ਦੇ ਹੀ ਆਪਰੇਸ਼ਨ ਫ੍ਰੀ ਕੀਤੇ ਜਾਣਗੇ।
ਠੀਕ ਹੈ, ਇਹਨਾਂ ਦਾ ਸਰ ਦਾ ਮੇਨ ਮੋਟਿਵ ਹੈ ਕਿ ਲੋਕ ਨਾ ਅਗਰ ਜੁੜਨਗੇ ਇਹਨਾਂ ਦੇ ਨਾਲ, ਤਾਂ ਲੋਕ ਜਿਹੜਾ ਨਿਊ ਜਨਰੇਸ਼ਨ ਹੈ ਜੋ ਨਸ਼ੇ ਵੱਲ ਭੱਜ ਰਹੀ ਹੈ, ਉਹ ਨਸ਼ਿਆਂ ਤੋਂ ਬਚੀ ਜਾਏਗੀ। ਅਸ ਆਪਣੇ ਨਾਲ ਇੱਕ ਹੋਰ ਜੁੜੇ ਨੇ, ਆਪਾਂ ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਹਾਂਜੀ ਸਰ, ਕੀ ਨਾਂ ਹੈ ਆਪਣਾ?
ਮੇਰਾ ਨਾਂ ਜੀ ਲਾਇਨ ਰਜਿੰਦਰ ਕੁਮਾਰ ਗੋਇਲ ਮੱਖਣ। ਮੈਂ ਜ਼ੋਨ ਚੇਅਰਮੈਨ ਹਾਂ ਜੀ ਲਾਇਨ ਕਲੱਬ ਪਾਤੜਾਂ ਨਿਆਲ ਦਾ। ਇੱਕ ਸਾਡਾ ਪ੍ਰੋਜੈਕਟ ਹੈ ਜੀ ਲਾਇਨ ਆਈ ਹਸਪੀਟਲ, ਜੋ ਪਾਤੜਾਂ ਦੇ ਵਿੱਚ ਬਾਈਪਾਸ ਉੱਪਰ ਸਥਿਤ ਹੈ। ਸਾਡਾ ਮੋਟਿਵ ਹੈ ਵੀ ਅਸੀਂ ਪਾਤੜਾਂ ਦੇ ਸਰਾਊਂਡਿੰਗ 200 ਪਿੰਡਾਂ ਨੂੰ ਅਸੀਂ ਕਵਰ ਕਰਦੇ ਹਾਂ। ਮਨੀਸ਼ ਵੀਰ ਜੀ ਨੇ ਉਰੇ ਜੋ ਸਾਨੂੰ ਕਿਹਾ ਵੀ ਅਸੀਂ ਕੈਂਪ ਲਗਾਉਣਾ ਹੈ, ਸਾਨੇ ਪਹਿਲਾ ਹੁਕਮ ਇਹਨਾਂ ਦਾ ਮੰਨਦੇ ਹੋਏ ਅਸੀਂ ਕੈਂਪ ਫਾਈਨਲ ਕੀਤਾ। ਉਰੇ ਜਿੰਨੀ ਦਵਾਈ, ਐਨਕਾਂ, ਜੋ ਕੰਮ ਹੈ, ਹਸਪਤਾਲ ਵੱਲੋਂ ਫ੍ਰੀ ਦਿੱਤਾ ਜਾਊਗਾ, ਪੇਸ਼ੈਂਟ ਨੂੰ ਦਿੱਤਾ ਜਾਊਗਾ, ਆਪਰੇਸ਼ਨ ਕੀਤਾ ਜਾਊਗਾ, ਉਹਨਾਂ ਦਾ ਫਾਲੋ ਅਪ ਵੀ ਕੀਤਾ ਜਾਊਗਾ। ਤੇ ਅਸੀਂ ਇਹਨਾਂ ਨਾਲ ਵਾਅਦਾ ਕਰਦੇ ਹਾਂ ਵੀ ਅਸੀਂ ਡੇਰੇ ਦੇ ਵਿੱਚ ਹਰ ਸਾਲ ਇੱਕ ਕੈਂਪ ਤੁਹਾਨੂੰ ਪੱਕਾ ਉਰੇ ਡਨ ਕਰਦੇ ਹਾਂ।
ਵੀ ਹਰ ਸਾਲ ਅਸੀਂ ਉਰੇ ਸੇਵਾ ਦਾ ਕੈਂਪ ਲਵਾਵਾਂਗੇ। ਬਾਕੀ ਜਦੋਂ ਇੱਕ ਅਧਿਆਤਮਿਕਤਾ ਦੇ ਨਾਲ ਆਪਾਂ ਜੁੜ ਜਾਂਦੇ ਹਾਂ, ਇੱਕ ਤਾਂ ਪਿੰਡ ਦੇ ਕਿਹੜੇ ਨੌਜਵਾਨ ਬੰਦੇ ਨੇ, ਏਰੀਏ ਦੇ ਨੇ, ਉਹ ਗਲਤ ਕੰਮਾਂ ਤੋਂ ਦੂਰ ਹੋਣਗੇ, ਨਸ਼ਿਆਂ ਤੋਂ ਦੂਰ ਹੋਣਗੇ। ਜਿੱਥੇ ਜਿੱਥੇ ਆਪਾਂ ਨੂੰ ਮਨੁੱਖਤਾ ਦੀ ਸੇਵਾ ਦੀ ਲੋੜ ਹੈ, ਉੱਥੇ ਅਧਿਆਤਮਿਕਤਾ ਦੀ ਵੀ ਲੋੜ ਹੈ। ਬਾਕੀ ਜੋ ਕਮੇਟੀ ਉਰੇ ਉਪਰਾਲਾ ਕਰ ਰਹੀ ਹੈ, ਗਊ ਸੇਵਾ ਕਰ ਰਹੀ ਹੈ, ਅਸੀਂ ਇਹਨਾਂ ਤੋਂ ਬਹੁਤ ਪ੍ਰਭਾਵਿਤ ਹਾਂ। ਜਦੋਂ ਜਦੋਂ ਸਾਨੂੰ ਹੁਕਮ ਕਰਨਗੇ, ਅਸੀਂ ਇਹਨਾਂ ਦੇ ਨਾਲ ਖੜ੍ਹੇ ਹਾਂ। ਬਾਕੀ ਲਾਇਨ ਆਈ ਹਸਪੀਟਲ ਜੋ ਪਾਤੜਾਂ ਹੈ, ਜਦੋਂ ਵੀ ਕੋਈ ਸੇਵਾ ਦਾ ਮੌਕਾ ਹੈ, ਸਾਡੇ ਨਾਲ ਜੁੜੋ। ਅਸੀਂ ਹਰ ਟਾਈਮ ਗਰੀਬ ਲੋਕਾਂ ਦੇ ਨਾਲ ਉਹਨਾਂ ਦੇ ਆਪਰੇਸ਼ਨ ਫ੍ਰੀ ਕਰਨ ਨੂੰ ਤਤਪਰ ਹਾਂ ਜੀ।
ਆਪਣੇ ਨਾਲ ਹੋਰ ਵੀ ਜੁੜੇ ਨੇ, ਆਪਾਂ ਉਹਨਾਂ ਨਾਲ ਵੀ ਗੱਲ ਕਰਦੇ। ਕੀ ਨਾਂ ਹੈ ਸਰ ਆਪਣਾ?
ਮਨੀਸ਼ ਸਿੰਗਲਾ ਜੀ।
ਠੀਕ ਹੈ ਸਰ, ਜੋ ਆਪਣੇ ਹੁਣ ਪਹਿਲੀ ਵਾਰ ਪਿੰਡ ਦੇ ਵਿੱਚ ਕੈਂਪ ਲਗਾਇਆ ਜਾ ਰਿਹਾ ਹੈ ਲਾਇਨਸ ਹਸਪੀਟਲ ਵੱਲੋਂ, ਤਾਂ ਤੁਸੀਂ ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਜੀ ਜੈ ਗਊ ਮਾਤਾ ਦੀ। ਮੈਂ ਬਾਬਾ ਮੋਨੀ ਗਊ ਸੇਵਾ ਦਲ, ਪਿੰਡ ਨਨਹੇੜਾ, ਗੁਰਦਿਆਲਪੁਰਾ ਬੀੜ, ਬਾਬਾ ਝੰਡਾਨਾਥ ਮੰਦਿਰ ਨਨਹੇੜਾ ਵਿਖੇ ਕੈਂਪ ਲਾਇਆ ਜਾ ਰਿਹਾ ਜੀ। ਸਭ ਤੋਂ ਪਹਿਲਾਂ ਮੈਂ ਧੰਨਵਾਦੀ ਹਾਂ ਸਾਰੀ ਲਾਇਨਸ ਕਲੱਬ ਪਾਤੜਾਂ ਦੀ ਟੀਮ ਦਾ, ਜਿਨ੍ਹਾਂ ਦੇ ਅੱਖਾਂ ਦੇ ਹਸਪਤਾਲ ਵਿੱਚ ਸਾਡੇ ਪਹਿਲੇ ਬੁਲਾਵੇ 'ਤੇ ਹੀ ਇਹ ਇੱਥੇ ਪਹੁੰਚੇ ਅਤੇ ਇਹਨਾਂ ਨੇ ਬਹੁਤ ਵਧੀਆ ਔਰਗਨਾਈਜ਼ ਕੀਤਾ। 200-300 ਦੇ ਨੀਅਰ ਅਬਾਊਟ ਚੈੱਕਅਪ ਹੋ ਚੁੱਕਿਆ ਜੀ, ਜਿਹਦੇ ਵਿੱਚੋਂ 50 ਤੋਂ ਲੈ ਕੇ 55 ਮਰੀਜ਼ਾਂ ਦਾ ਅੱਖਾਂ ਦਾ ਆਪਰੇਸ਼ਨ ਲੈਂਜ ਫ੍ਰੀ ਪਾ ਕੇ ਕੀਤਾ ਜਾਊਗਾ ਜੀ।
ਅੱਜ ਆਪਣੇ ਨਾਲ ਜੋ ਟੀਮ ਰਿਲਾਇੰਸ ਹਸਪੀਟਲ ਦੀ ਟੀਮ ਜੋ ਜੁੜੀ ਹੈ, ਅੱਜ ਪੂਰੇ ਇਹਨਾਂ ਨੇ ਯੋਗਦਾਨ ਪਾਇਆ ਇੱਥੇ ਆ ਕੇ। ਜੋ ਲੋਕਾਂ ਦੀ ਫ੍ਰੀ ਸੇਵਾ ਹੈ, ਜੋ ਖਾਣਾ ਪਾਣੀ ਮਿਲੇਗਾ ਉਹ ਹਸਪੀਟਲ ਵੱਲੋਂ ਫ੍ਰੀ ਮਿਲੇਗਾ ਤੇ ਆਪਰੇਸ਼ਨ ਵੀ ਫ੍ਰੀ ਹੋਏਗਾ ਲੋਕਾਂ ਦਾ ਜੀ। ਹੋਰ ਕੋਈ ਆਪਣੇ ਨਾਲ ਹੋਰ ਵੀ ਸਰ ਜੁੜੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਹਾਂਜੀ ਸਰ, ਕੀ ਨਾਂ ਹੈ ਜੀ ਆਪਣਾ?
ਮੈਂ ਪ੍ਰਿਤਪਾਲ ਕੱਕੜੀਆ।
ਠੀਕ ਹੈ ਜੀ।
ਸਾਡਾ ਜਿਹੜੀ ਸੰਸਥਾ ਨਾ ਲਾਇਨਸ ਕਲੱਬ ਇੰਟਰਨੈਸ਼ਨਲ ਫਾਊਂਡੇਸ਼ਨ, ਉਹਦਾ ਨਾਮ ਹੈ LCIF। ਸਾਡਾ ਟੀਚਾ ਇਹ ਹੈ ਕਿ ਦੋ ਤਰ੍ਹਾਂ ਦਾ ਅੰਨ੍ਹਾਪਣ ਹੁੰਦਾ ਹੈ। ਇੱਕ ਤਾਂ ਹੁੰਦਾ ਜਮਾਂਦਰੂ, ਉਹਨੂੰ ਆਪਾਂ ਦੂਰ ਨਹੀਂ ਕਰ ਸਕਦੇ। ਇੱਕ ਹੁੰਦਾ ਜਿਹੜਾ ਆਪਣੇ ਪੋਲੂਸ਼ਨ ਨਾਲ ਜਾਂ ਆਪਣੇ ਹਾਲਾਤਾਂ ਨਾਲ ਆਉਂਦਾ, ਉਹਨੂੰ ਕਹਿੰਦੇ ਨੇ ਚਿੱਟਾ ਮੋਤੀਆ। ਅਸੀਂ ਲੋਕਾਂ ਨੂੰ ਇਹ ਕਹਿਣਾ ਚਾਹੁੰਦੇ ਹਾਂ, ਜਿਹੜਾ ਅੰਨ੍ਹਾਪਣ ਬਾਅਦ 'ਚ ਆਇਆ ਹੈ, ਸਾਡੀ ਕੰਪੇਨ ਹੈ ਉਹ ਰੋਕਣ ਦੀ। ਅਸੀਂ ਜਿਹੜਾ ਸਾਡਾ ਇਲਾਕਾ ਹੈ 80, 100 ਪਿੰਡਾਂ ਦਾ, 200 ਪਿੰਡਾਂ ਦਾ, ਉਹਨੂੰ ਆਉਣ ਵਾਲੇ 5 ਸਾਲਾਂ ਦੇ ਵਿੱਚ ਮੋਤੀਆ ਮੁਕਤ ਕਰਨ ਦਾ ਸਾਡਾ ਟੀਚਾ ਹੈ। ਮੋਤੀਆ ਮੁਕਤ ਕਰ ਦੇਣਾ ਅਸੀਂ ਉਹ ਇਲਾਕੇ ਨੂੰ, ਸਾਡੇ ਹਸਪਤਾਲ ਦਾ ਇਹ ਟੀਚਾ ਹੈ, ਕਿਉਂਕਿ ਅਸੀਂ ਅੰਨ੍ਹਾਪਣ ਜਿਹੜਾ ਦੂਰ ਕਰ ਸਕਦੇ ਹਾਂ ਉਹ ਦੂਰ ਕਰਨਾ ਹੈ। ਲੋਕਾਂ ਨੂੰ ਇਹ ਸੁਨੇਹਾ ਦਿੰਦੇ ਹਾਂ ਕਿ ਘੱਟੇ ਮਿੱਟੀ ਤੋਂ, ਧੂਏ ਤੋਂ, ਪੋਲੂਸ਼ਨ ਤੋਂ ਬਚ ਕੇ ਰਹੋ, ਗੰਦੇ ਪਾਣੀ ਨਾਲ ਅੱਖਾਂ ਨਾ ਧੋਵੋ ਅਤੇ ਜਿੱਥੋਂ ਤੱਕ ਹੋ ਸਕਦਾ ਹੈ ਸਪੈਕਸ ਦਾ, ਐਨਕਾਂ ਦਾ ਇੰਤਜ਼ਾਮ ਕਰੋ, ਕਿਉਂਕਿ ਇੱਕ ਅੱਖ ਇੱਕ ਸ਼ੀਸ਼ਾ ਹੈ, ਹੈ ਨਾ, ਸ਼ੀਸ਼ਾ ਇੱਕ ਲੈਂਜ ਹੈ, ਉਹਦੇ ਉੱਪਰ ਮਿੱਟੀ ਪੈ ਜਾਂਦੀ ਹੈ, ਜੰਮ ਜਾਂਦੀ ਹੈ, ਉਹਨੂੰ ਆਪਾਂ ਮੋਤੀਆ ਕਹਿ ਦਿੰਦੇ ਹਾਂ। ਜਦੋਂ ਆਪਾਂ ਜਲਦੀ ਨਾਲ ਨਹੀਂ ਇਲਾਜ ਕਰਾਉਂਦੇ, ਟਾਈਮ 'ਤੇ ਉਹਨੂੰ ਨਹੀਂ ਰਿਮੂਵ ਕਰਾਉਂਦੇ, ਉਹ ਕਾਲੇ 'ਚ ਕਨਵਰਟ ਹੋ ਜਾਂਦਾ ਹੈ, ਹੈ ਨਾ, ਜਿਵੇਂ ਜਰ ਲੱਗ ਜਾਂਦੀ ਹੈ। ਤਾਂ ਸਾਡਾ ਇਹ ਬੇਨਤੀ ਹੈ ਕਿ ਜਦੋਂ ਤੁਹਾਡਾ ਕੋਲ ਤੁਹਾਨੂੰ ਕੈਟਾਰੈਕਟ ਸ਼ੁਰੂ ਹੋ ਗਿਆ, ਮੋਤੀਆ ਸ਼ੁਰੂ ਹੋ ਗਿਆ, ਉਹਨੂੰ ਪੱਕਣ ਨਾ ਦਿਓ, ਉਹਦਾ ਇਲਾਜ ਨਾਲ ਦੀ ਨਾਲ ਕਰਾਓ। ਤੁਹਾਡੇ ਇਲਾਕੇ 'ਚ ਐਡੀ ਵੱਡੀ ਸੰਸਥਾ ਹੈ, ਸਾਡੇ ਕੋਲ ਮਸ਼ੀਨਾਂ ਜਿਹੜੀਆਂ ਨੇ, ਉਹ ਮਸ਼ੀਨਾਂ ਪੂਰੇ ਪੰਜਾਬ 'ਚ ਨਹੀਂ ਹੈਗੀਆਂ ਮਸ਼ੀਨਾਂ। ਸਾਡੇ ਕੋਲ ਇੱਕ ਮਸ਼ੀਨ ਇੱਦਾਂ ਦੀ, ਉਹਨੂੰ ਆਟੋਰੈਫ ਕਹਿੰਦੇ ਆ, ਉਹ ਇੰਡੀਆ 'ਚ ਪਹਿਲੀ ਵਾਰੀ ਆਈ ਹੈ, ਜਿਹੜੀ ਕਿ ਇੱਕ ਦਿਨ 'ਚ 500 ਬੱਚੇ ਨੂੰ ਕਲਾਸ 'ਚ ਬੈਠੇ ਬੈਠੇ ਉਹਦੀ ਨਿਗਾਹ ਚੈੱਕ ਕਰ ਸਕਦੀ ਹੈ। ਅਸੀਂ ਅਵੇਅਰ ਕਰਨਾ ਚਾਹੁੰਦੇ ਹਾਂ ਲੋਕਾਂ ਨੂੰ ਇਸ ਬਿਮਾਰੀ ਤੋਂ ਕਿ ਅਵੇਅਰ ਹੋ ਜਾਓ, ਤਾਂ ਹੀ ਅਸੀਂ ਬੱਚਿਆਂ ਦੀ ਸਕਰੀਨਿੰਗ ਕਰਦੇ ਹਾਂ ਸਕੂਲਾਂ 'ਚ ਜਾ ਕੇ।
ਸਰ, ਇੱਕ ਮੈਂ ਤੁਹਾਨੂੰ ਹੋਰ ਗੱਲ ਬੋਲਣੀ, ਆਪਾਂ ਨਾ ਕਈ ਵਾਰ ਦੇਖਦੇ ਹਾਂ ਵੀ ਕੋਈ ਗਰੀਬ ਲੋਕ ਨੇ ਜੋ ਹਨਾ ਅਫੋਰਡ ਨਹੀਂ ਕਰ ਪਾਉਂਦੇ ਹੈਗੇ, ਲੈਂਸ ਦੀ ਦਿੱਕਤ ਪੈਂਦੀ ਆ, ਪੈਸਾ ਖਰਚ ਜ਼ਿਆਦਾ ਹੁੰਦਾ, ਤੇ ਫਿਰ ਤੁਸੀਂ ਜਿਵੇਂ ਵੀ ਘੱਟ 'ਚ ਜਾਂ ਕਿਵੇਂ ਸਿਸਟਮ ਕਰੋਗੇ ਜੀ ਉਹਨਾਂ ਦਾ ਲਾਈਨਸ?
ਜਿਹੜੀ ਸਾਡੀ ਮੈਡੀਕਲ ਲਾਈਨ ਹੈ ਨਾ ਸਾਡੇ ਦੇਸ਼ ਦੀ ਨਾ, ਇਕਵਿਪਮੈਂਟ ਬਹੁਤ ਮਹਿੰਗੀ ਹੈ, ਮਸ਼ੀਨਾਂ ਬਹੁਤ ਮਹਿੰਗੀਆਂ, ਡਾਕਟਰਾਂ ਦੀ ਫੀਸ ਬਹੁਤ ਮਹਿੰਗੀ ਹੈ। ਲੈਂਜ ਦੀ ਕੋਸਟ ਇੰਨੀ ਜ਼ਿਆਦਾ ਨਹੀਂ ਹੁੰਦੀ, ਲੈਂਜ ਬੜੇ ਠੀਕ ਰੇਟ 'ਤੇ ਨੇ, ਹਰ ਇੱਕ ਬੰਦਾ ਅਫੋਰਡ ਕਰ ਸਕਦਾ। ਪਰ ਉਹਦੇ ਵਾਸਤੇ ਜਿਹੜਾ ਆਪਰੇਸ਼ਨ ਥੀਏਟਰ ਆ, ਉਹਦੇ 'ਚ ਆਪਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਾ ਆਵੇ ਬਾਅਦ ਵਿੱਚ, ਹੈ ਨਾ, ਅਤੇ ਉਹ ਬਹੁਤ ਕੋਸਟਲੀ ਚੀਜ਼ਾਂ ਨੇ। ਆਹ ਡਾਕਟਰ ਬਹੁਤ ਮਹਿੰਗੇ ਆ, ਸਾਡੇ ਇਲਾਕੇ 'ਚ ਕੋਈ ਡਾਕਟਰ ਆ ਕੇ ਤਿਆਰ ਨਹੀਂ ਹੈਗਾ। ਸਾਨੂੰ ਬਹੁਤ ਵੱਡੀ ਸਮੱਸਿਆ ਆ ਰਹੀ ਹੈ, ਸਾਨੂੰ ਡਾਕਟਰ ਅਰੇਂਜ ਕਰਨੇ ਬਹੁਤ ਔਖੇ ਹੈ। ਅਸੀਂ ਜਿਵੇਂ ਤਿਵੇਂ ਫਿਰ ਵੀ ਕਰਦੇ ਹਾਂ ਅਰੇਂਜ, ਅਤੇ ਸਾਡੇ ਕੋਲੇ ਬਹੁਤ ਦਾਨੀ ਸੱਜਣ ਨੇ। ਸਾਨੂੰ ਲਾਇਨਸ ਕਲੱਬ ਤੋਂ, ਇੰਟਰਨੈਸ਼ਨਲ ਤੋਂ ਵੀ 1 ਕਰੋੜ 30 ਲੱਖ ਦੀ ਸਾਨੂੰ ਸਹਾਇਤਾ ਮਿਲੀ ਹੈ, ਉੱਥੋਂ ਮਸ਼ੀਨਾਂ ਮਿਲੀਆਂ ਨੇ। ਅਤੇ ਹੁਣ ਸਾਨੂੰ ਰੀਸੈਂਟਲੀ ਆਹ ਜਿਹੜੀ ਤੁਹਾਡੇ ਬਾਹਰ ਐਂਬੂਲੈਂਸ ਖੜ੍ਹੀ ਹੈ, 22 ਲੱਖ ਰੁਪਏ ਦੀ ਸਾਨੂੰ SBI ਨੇ ਦਾਨ ਕੀਤੀ ਹੈ। ਸਾਡਾ ਦੇਸ਼, ਸਾਡਾ ਹਸਪਤਾਲ ਦਾਨ ਦੇ ਸਿਰ 'ਤੇ ਚੱਲਦਾ ਹੈ। ਇਸ ਕਰਕੇ ਸਾਨੂੰ ਕੋਈ ਕੋਈ ਦਿੱਕਤ ਨਹੀਂ, ਜਿੰਨੇ ਮਰਜ਼ੀ ਕੈਂਪ ਲਵਾਓ, ਜਿੰਨੇ ਮਰਜ਼ੀ ਸਰਜਰੀ ਕਰਾਓ। ਸਾਲ 'ਚ ਵੈਸੇ 5000 ਕਰਾਓ, ਅਸੀਂ 5000 ਵੀ ਕਰਨ ਨੂੰ ਤਿਆਰ ਹਾਂ। ਬਹੁਤ ਪਰਮਾਤਮਾ ਦੀ ਬਹੁਤ ਕਿਰਪਾ ਹੈ। ਹਾਂ।
Thank you.